ਦੋਸਤੋ, punjab ਦਾ ਇੱਕ ਕਵੀਸ਼ਰੀ ਛੰਦ ਕਿ ਸਿੰਘਾ ਜਾਗ ਬਈ ਉਹ ਹੁਣ ਜਾਗੋ ਆਈ ਆ, punjab ਦੇ ਖਾੜਕੂਵਾਦ ਵੇਲੇ ਲਿਖੀ ਗਈ ਅਤੇ ਮਸ਼ਹੂਰ ਹੋਈ ਇਸ ਕਵੀਸ਼ਰੀ ਵਾਰ ਨੂੰ ਅੱਜ ਸ਼ਾਇਦ ਹੀ ਕੋਈ ਅਜਿਹਾ ਸਿੱਖ ਹੋਵੇਗਾ ਜਿਸ ਨੇ ਕਦੇ ਨਾ ਸੁਣਿਆ ਹੋਵੇ। ਇਸ ਕਵੀਸ਼ਰੀ ਨੂੰ ਗਾਇਆ ਸੀ ਭਾਈ ਨਿਰਮਲ ਸਿੰਘ ਚੋਹਲਾ ਤੇ ਉਹਨਾਂ ਦੇ ਸਾਥੀਆਂ ਨੇ। ਭਾਈ ਨਿਰਮਲ ਸਿੰਘ ਚੋਹਲਾ ਜੋ ਕਿ punjab ਦੇ ਮਾਝੇ ਦੇ ਇਲਾਕੇ ਦੇ ਪ੍ਰਸਿੱਧ ਕਵੀਸ਼ਰ ਅਤੇ ਬੁਲੰਦ ਬੁਲਾਰੇ ਸਨ। ਜਿਸ ਵੇਲੇ ਧਰਮਯੁੱਧ ਮੋਰਚਾ ਲੱਗਾ ਅਤੇ ਥਾਂ-ਥਾਂ ਉੱਤੇ ਖਾੜਕੂਆਂ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ, ਤਾਂ ਉਹਨਾਂ ਕਾਰਨਾਮਿਆਂ ਨੂੰ ਭਾਈ ਨਿਰਮਲ ਸਿੰਘ ਚੋਹਲਾ ਨੇ ਕਵੀਸ਼ਰੀ ਵਾਰਾਂ ਵਿੱਚ ਪਰੋ ਕੇ ਗਾਇਆ ਸੀ। ਕੌਣ ਸੀ ਭਾਈ ਨਿਰਮਲ ਸਿੰਘ ਚੋਹਲਾ, ਜਿਨ੍ਹਾਂ ਦੀ ਕਵੀਸ਼ਰੀ ਵਾਰਾਂ ਦੇ ਬੋਲ ਸਾਨੂੰ ਅੱਜ ਵੀ ਅਕਸਰ ਨਗਰ ਕੀਰਤਨਾਂ, ਲੰਗਰਾਂ ਵਿੱਚ ਵੱਜਦੇ ਸੁਣਨ ਨੂੰ ਮਿਲ ਹੀ ਜਾਂਦੇ ਹਨ। ਪਰ ਉਸ ਸਮੇਂ ਦੀ ਸਰਕਾਰ ਖਿਲਾਫ ਨਿਡਰਤਾ ਨਾਲ ਬੋਲਣ ਦੀ ਬਹੁਤ ਵੱਡੀ ਕੀਮਤ ਭਾਈ ਨਿਰਮਲ ਸਿੰਘ ਚੋਹਲੇ ਨੂੰ ਚੁਕਾਉਣੀ ਪਈ। ਆਖਰ ਕਿਉਂ ਭਾਈ ਨਿਰਮਲ ਸਿੰਘ ਚੋਹਲੇ ਦੀ ਜੀਭ ਹੀ ਕੱਟ ਦਿੱਤੀ ਗਈ? ਪੂਰੀ ਕਹਾਣੀ ਸੁਣ ਕੇ ਇੱਕ ਵਾਰ ਤਾਂ ਰੋਂਗਟੇ ਖੜੇ ਹੋ ਜਾਂਦੇ ਹਨ। ਭਾਈ ਨਿਰਮਲ ਸਿੰਘ ਚੋਹਲੇ ਬਾਰੇ ਦੱਸਣ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਭਾਈ ਨਿਰਮਲ ਸਿੰਘ ਚੋਹਲਾ ਦਾ ਜਨਮ ਲੁਧਿਆਣੇ ਨੇੜੇ ਪਿੰਡ ਪਾਇਲ ਵਿੱਚ ਹੋਇਆ, ਪਰ ਜਨਮ ਤੋਂ ਕੁਝ ਸਮੇਂ ਬਾਅਦ ਉਹਨਾਂ ਦਾ ਪੂਰਾ ਪਰਿਵਾਰ ਮਾਝੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਚੋਹਲਾ ਸਾਹਿਬ ਆ ਕੇ ਰਹਿਣ ਲੱਗਾ, ਜਿੱਥੇ ਉਹਨਾਂ ਨੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਣੀ ਸ਼ੁਰੂ ਕੀਤੀ। ਨਿਰਮਲ ਸਿੰਘ ਚੋਹਲਾ ਸ਼ੁਰੂ ਤੋਂ ਕਵੀਸ਼ਰ ਨਹੀਂ ਸਨ ਬਣੇ। ਆਵਾਜ਼ ਸੁਰੀਲੀ ਹੋਣ ਕਰਕੇ ਉਹਨਾਂ ਦੇ ਮਿੱਤਰ ਰੇਸ਼ਮ ਸਿੰਘ ਨੇ ਉਹਨਾਂ ਨੂੰ ਕਵੀਸ਼ਰੀ ਗਾਉਣ ਲਈ ਪ੍ਰੇਰਿਤ ਕੀਤਾ ਸੀ। ਪਰ ਜਦੋਂ ਹੀ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤਾਂ ਸੁਣਨ ਵਾਲਿਆਂ ਦੀਆਂ ਵੱਡੀਆਂ-ਵੱਡੀਆਂ ਭੀੜਾਂ ਆ ਕੇ ਜੁੜਨ ਲੱਗੀਆਂ। ਨਿਰਮਲ ਸਿੰਘ ਚੋਹਲਾ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਬਹੁਤ ਵੱਡਾ ਪ੍ਰਭਾਵ ਸੀ। ਜਿਸ ਵੇਲੇ punjab ਵਿੱਚ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੇ ਨਾਮ ਹੇਠ ਸ੍ਰੀ ਦਰਬਾਰ ਸਾਹਿਬ ਉੱਪਰ ਟੈਂਕਾਂ ਤੋਪਾਂ ਦੇ ਨਾਲ ਹਮਲਾ ਹੋਇਆ, ਤਾਂ ਉਸ ਵਕਤ punjab ਦੇ ਮੰਨੇ ਪਰਮੰਨੇ ਕਵੀਸ਼ਰ ਢਾਡੀ ਜਥੇ ਕਥਾਵਾਚਕ ਸਰਕਾਰ ਦੇ ਡਰੋਂ ਘਰਾਂ ਵਿੱਚ ਲੁੱਕ ਕੇ ਬੈਠ ਗਏ ਸਨ। ਪਰ ਇਹਨਾਂ ਸਮਿਆਂ ਵਿੱਚ ਭਾਈ ਨਿਰਮਲ ਸਿੰਘ ਚੋਹਲੇ ਨੇ ਆਪਣੇ ਸਾਥੀ ਦਵਿੰਦਰ ਸਿੰਘ ਅਤੇ ਸੁਲੱਖਣ ਸਿੰਘ ਨਾਲ ਮਿਲ ਕੇ punjab ਦੇ ਉਸ ਖਾੜਕੂਵਾਦ ਦੇ ਮਾਹੌਲ ਉੱਪਰ ਹੀ ਕਵੀਸ਼ਰੀ ਵਾਰਾਂ ਗਾਉਣੀਆਂ ਸ਼ੁਰੂ ਕਰ ਦਿੱਤੀਆਂ। ਕਵੀਸ਼ਰੀ ਗਾਉਂਦੇ ਗਾਉਂਦੇ ਜਦੋਂ ਉਹਨਾਂ ਨੇ ਜਗਦੀਪ ਸਿੰਘ ਦੀ ਲਿਖੀ ਕਵਿਤਾ ਜਾਗੋ ਆਈਆ ਗਾਈ, ਤਾਂ ਇਸ ਕਵਿਤਾ ਨੇ ਜਿੱਥੇ ਸਿੱਖ ਨੌਜਵਾਨਾਂ ਅੰਦਰ ਜੋਸ਼ ਭਰ ਦਿੱਤਾ, ਤਾਂ ਉੱਥੇ ਹੀ ਸਰਕਾਰਾਂ ਨੂੰ ਇਸ ਕਵਿਤਾ ਦੇ ਬੋਲ ਸੀਨੇ ਤੇ ਖੰਜਰ ਵਾਂਗ ਵੱਜਣ ਲੱਗੇ। ਇਸ ਕਵਿਤਾ ਦੇ ਬੋਲ ਨਾਲ ਹੀ ਹੁਣ ਸਰਕਾਰ ਦੀ ਨਜ਼ਰ ਵਿੱਚ ਭਾਈ ਨਿਰਮਲ ਸਿੰਘ ਚੋਹਲਾ ਬਾਗੀਆਂ ਦੀ ਸ਼੍ਰੇਣੀ ਵਿੱਚ ਸ਼ਾਮਲ ਹੋ ਗਏ ਸਨ। ਕਈ ਵਾਰ ਹੁਣ ਉਹਨਾਂ ਨੂੰ ਚੁੱਕ ਕੇ ਲਿਜਾ ਕੇ ਪੁੱਛਗਿੱਛ ਅਤੇ ਤਸ਼ੱਦਦ ਕੀਤਾ ਜਾਂਦਾ।
ਬਹੁਤੇ ਧਾਰਮਿਕ ਦੀਵਾਨਾਂ ਉੱਪਰ ਹੁਣ ਉਹਨਾਂ ਨੂੰ ਭੇਸ ਬਦਲ ਕੇ ਹੀ ਪਹੁੰਚਣਾ ਪੈਂਦਾ ਸੀ। ਕਿਹਾ ਜਾਂਦਾ ਹੈ ਕਿ ਇੱਕ ਵਾਰ ਥਾਣੇ ਵਿੱਚ ਕਵੀਸ਼ਰੀ ਗਾਉਣ ਤੋਂ ਇਨਕਾਰ ਕਰਨ ਕਰਕੇ ਉਹਨਾਂ ਨੂੰ ਕਾਫੀ ਤਸ਼ੱਦਦ ਸਹਿਣਾ ਪਿਆ ਸੀ। ਜਦੋਂ ਵੀ ਕੋਈ ਨਾਮੀ ਖਾੜਕੂ ਦਾ ਪੁਲਿਸ ਵੱਲੋਂ ਮੁਕਾਬਲਾ ਬਣਾਇਆ ਜਾਂਦਾ ਤਾਂ ਭਾਈ ਨਿਰਮਲ ਸਿੰਘ ਚੋਹਲਾ ਉੱਥੇ ਉਚੇਚੇ ਤੌਰ ਤੇ ਪਹੁੰਚਦਾ ਤੇ ਭੋਗ ਉੱਤੇ ਕਵੀਸ਼ਰੀ ਗਾਉਂਦਾ। ਨਿਰਮਲ ਸਿੰਘ ਦੀਆਂ ਕਵੀਸ਼ਰੀਆਂ ਦੇ ਰਿਕਾਰਡ ਸ਼ਰੇਆਮ ਨਹੀਂ ਬਲਕਿ ਬਲੈਕ ਵਿੱਚ ਵਿਕਦੇ ਸਨ। ਇੱਦਾਂ ਸਰਕਾਰ ਨੂੰ ਲਲਕਾਰਨ ਅਤੇ ਖਾੜਕੂਵਾਦ ਦੀ ਖੁੱਲ੍ਹ ਕੇ ਹਮਾਇਤ ਕਰਨ ਕਰਕੇ ਹੁਣ ਪੁਲਿਸ ਉਹਨਾਂ ਨੂੰ ਚੱਤੋ ਪੈਰ ਲੱਭ ਰਹੀ ਸੀ। ਇੱਕ ਦਿਨ ਨਿਰਮਲ ਸਿੰਘ ਚੋਹਲਾ ਬੱਸ ਵਿੱਚ ਸਵਾਰ ਹੋ ਕੇ ਆ ਰਿਹਾ ਹੁੰਦਾ ਤਾਂ ਕਿਸੇ ਮੁਖਬਰ ਨੇ ਪੁਲਿਸ ਕੋਲ ਉਸ ਦੀ ਮੁਖਬਰੀ ਕਰ ਦਿੱਤੀ। ਜਦੋਂ ਬੱਸ ਹਰੀਕੇ ਹੈਡ ਉੱਪਰੋਂ ਮਾਝੇ ਵੱਲ ਜਾ ਰਹੀ ਹੁੰਦੀ ਹੈ ਤਾਂ ਪੁਲਿਸ ਵੱਲੋਂ ਬੱਸ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਜਾਂਦਾ, ਜਿੱਥੇ ਭਾਈ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਧਰਮਕੋਟ ਥਾਣੇ ਵਿੱਚ ਲਿਜਾਇਆ ਗਿਆ। ਕਿਹਾ ਜਾਂਦਾ ਹੈ ਕਿ ਉੱਥੇ ਉਹਨਾਂ ਤੇ ਭਾਰੀ ਤਸ਼ੱਦਦ ਕਰਕੇ ਉਹਨਾਂ ਨੂੰ ਫਿਰ ਜਾਗੋ ਗਾਉਣ ਲਈ ਕਿਹਾ ਗਿਆ, ਪਰ ਤਸ਼ੱਦਦ ਸਹਿ ਕੇ ਵੀ ਭਾਈ ਨਿਰਮਲ ਸਿੰਘ ਨੇ ਫਿਰ ਜਾਗੋ ਗਾ ਦਿੱਤੀ ਤਾਂ ਗੁੱਸੇ ਵਿੱਚ ਆਏ ਜ਼ਾਲਮਾਂ ਨੇ ਉਹਨਾਂ ਦੀ ਜੀਭ ਹੀ ਕੱਟ ਦਿੱਤੀ। ਇਹ ਸਾਲ ਉੱਨੀ ਸੌ ਇਕਾਨਵੇਂ ਦਾ ਸੀ। ਇਸ ਤੋਂ ਬਾਅਦ ਫਿਰ ਭਾਈ ਨਿਰਮਲ ਸਿੰਘ ਚੋਹਲੇ ਨੂੰ ਲਾਪਤਾ ਕਰ ਦਿੱਤਾ ਗਿਆ। ਜਿਵੇਂ ਪਹਿਲਾਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ punjab ਦੇ ਨੌਜਵਾਨ ਲਾਪਤਾ ਕੀਤੇ ਜਾ ਰਹੇ ਸਨ। ਸੋ ਦੋਸਤੋ, ਇਹ ਸੀ ਜਾਗੋ ਗਾਉਣ ਵਾਲੇ ਪ੍ਰਸਿੱਧ ਕਵੀਸ਼ਰ ਭਾਈ ਨਿਰਮਲ ਸਿੰਘ ਚੋਹਲੇ ਦੀ ਪੂਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।